ਆਪ ਕੱਲ ਜਿਹੜਾ ਉਹ ਸਿੰਗਰ ਜਿਹਦਾ ਐਕਸੀਡੈਂਟ ਹੋਇਆ, ਮੈਨੂੰ ਨਾਮ ਭੁੱਲ ਜਾਂਦਾ, ਰਾਜਵੀਰ ਜਵੰਧਾ, ਇਦਾਂ ਹੀ ਕੁਛ ਨਾਮ ਹੈ, ਉਹਦਾ ਐਕਸੀਡੈਂਟ ਹੋ ਗਿਆ ਫੋਰਟਿਸ ਹਸਪਤਾਲ ਮੋਹਾਲੀ 'ਚ। ਬੜੇ ਲੋਕਾਂ ਨੇ ਮੋਬਾਈਲਾਂ ਦੇ ਉੱਤੇ ਦੇਖੋ ਕਿੰਨੀ ਖਬਰ ਚੱਲੀ। ਕਈ ਗੁਰਮੁਖਾਂ ਨੇ ਨਾ ਹਸਪਤਾਲ ਦੇ ਬਾਹਰ ਖੜ ਕੇ ਅਰਦਾਸ ਕਰਨੀ ਸ਼ੁਰੂ
ਕਰ ਦਿੱਤੀ।
ਜਦੋਂ ਕਿ 70% 100% ਵੈਂਟੀਲੇਟਰ ਤੇ ਲੱਗ ਗਿਆ ਬੰਦਾ। ਵੈਂਟੀਲੇਟਰ ਦਾ ਮਤਲਬ ਪਤਾ ਕੀ ਹੈ? ਆਰਟੀਫੀਸ਼ੀਅਲ ਆਕਸੀਜਨ। 100% ਆਰਟੀਫੀਸ਼ੀਅਲ ਆਕਸੀਜਨ ਤੇ ਲੱਗ ਗਿਆ। ਕਿੱਡੀ ਪਾਵਰ ਹੈ ਬਾਣੀ, ਕਿੱਡੀ ਪਾਵਰ ਹੈ ਅਰਦਾਸ। ਅਰਦਾਸਾਂ ਬੇਨਤੀਆਂ ਨੇ 100% ਵੈਂਟੀਲੇਟਰ ਤੋਂ ਘਟਾ ਕੇ ਉਹ ਸਿੰਗਰ ਰਾਜਵੀਰ ਜਵੰਧਾ ਨੂੰ 30% ਤੇ ਲਿਆਏ। ਤੇ ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਕਹਿੰਦੇ ਬਾਡੀ ਦੀ ਮੂਵਮੈਂਟ ਵੀ ਹੋਣੀ
ਸ਼ੁਰੂ ਹੋ ਗਈ।